ਗਰੀ ਇਧਰ ਮੇਰੀ ਅੱਖਾਂ ਜੱਖਾਂ ਵਾ ਅੱਖਾਂ ਦੇ ਅੱਖਾਂ ਦੂਜੇ ਨੰਬਰ ਵਾਲਾ ਕਾਠਿਆਵਾੜੀ ਕੰਨ ਤੀਜੇ ਲੋ ਗੋਲਡਨ ਰੌਕ ਤੀਜੇ ਲੋ ਗੋਲਡਨ ਰੌਕ ਵਾਲਾ ਕੀ ਪੰਜਾਬ ਸ਼ਿੰਗਾਰ ਦੇ ਕੰਨਾਂ 'ਚੋ ਜੇ ਇੱਕ ਨੰਬਰ ਵੀ ਪੰਜਾਬ ਸ਼ਿੰਗਾਰ ਦਾ ਕੱਟ ਜੇ ਓਏ ਐਸੇ ਕੰਨਾਂ ਤੇ ਤਾਂ ਗਰਦਨ ਦੇ ਫੈਨ ਨੇ ਦੁਨੀਆ ਤੁਸੀਂ ਇਹ ਕਮਲ ਚਲੋ ਇੱਕ ਨੰਬਰ ਕੱਟ ਗਿਆ ਵੀ ਪੰਜਾਬ ਸ਼ਿੰਗਾਰ ਭਾਰਾ ਕਰ ਲਿਆ ਇਹਨਾਂ ਨੇ ਵੀ ਪੰਜਾਬ ਸੰਗਰ ਦੀ ਸੇਵਾ ਵੱਧ ਕਰਤੀ ਹੋ ਜਾਂਦਾ ਇੱਕ ਨੰਬਰ ਕੱਟ ਗਿਆ ਤਾਂ ਦੂਜੇ ਤੇ ਆ ਜਾਂਦਾ ਇੱਕ ਤਾਂ ਫਿਰ ਉਹਦਾ ਵੀ ਕੱਢ ਰੇ ਹਨ ਪੈਟਨੋਜ ਚ ਚਲੋ ਇੱਕੇ ਦਾ ਭਾਰੇ ਦਾ ਕੱਟ ਲੈ ਇੱਕ ਉਹਦਾ ਪੈਟਨੋਜ ਦਾ ਕੱਟ ਲਿਆ ਕਹਿੰਦੇ ਵੀਡੀਓ ਕੱਢ ਜਿਹੜੀ ਉਹ ਪਠਾਨ ਦੇ ਮੂਹਰੇ ਲਾਇਆ ਹੁਣ ਤੁਸੀਂ ਵੀਰੇ ਉਹ ਤਾਂ ਹੈ ਨਹੀਂ ਘੋੜਾ ਜਦੋਂ ਲਿੱਦ ਕਰਦਾ ਨਾ ਲਿੱਦ ਕਾਣ ਲੱਗਿਆ ਘੋੜਾ ਪਿਛਲੀਆਂ ਜਿਹੜੀਆਂ ਲੱਤਾਂ ਨੇ ਉਹ ਬੰਨ੍ਹ ਪਾ ਲੈਂਦਾ ਅੱਛਾ ਠੀਕ ਆ ਜਦੋਂ ਪਰਫਾਰਮ ਕਰਦਾ ਘੋੜਾ ਇਹਨਾਂ ਨੇ ਸਾਈਕਲ ਪਠਾਨ ਦੇ ਮੂਹਰੇ ਘੋੜਾ ਲਿਆਉਂਦਾ ਤਾਂ ਤੁਸੀਂ ਧਿਆਨ ਨਾਲ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਘੋੜੇ ਨੇ ਪਿਛਲੀਆਂ ਲੱਤਾਂ ਇਹ ਜੋ ਜਾਣੇ ਨਹੀਂ ਹੁੰਦੀਆਂ ਮੈਂ ਪਿਛਲੀਆਂ ਲੱਤਾਂ ਹੀ ਨਹੀਂ ਚੱਕੀਆਂ ਅੱਛਾ ਠੀਕ ਆ ਪਰਫਾਰਮ ਹੀ ਨਹੀਂ ਕਰਿਆ ਉਹ ਤਾਂ ਜਿਵੇਂ ਪਹਿਲਾਂ ਹੀ ਤੈਅ ਸੀ ਜਿਵੇਂ ਘੋੜਾ ਲਿੱਦ ਕਰਦਾ ਹੁੰਦਾ ਖੜਾ ਘੋੜੇ ਤਾਂ ਸਾਰੇ ਚੰਗੇ ਆ ਪਰ ਪਰਫਾਰਮ ਪੰਜਾਬ ਸ਼ਿੰਗਾਰ ਨੇ ਲੋੜ ਤੋਂ ਜ਼ਿਆਦਾ ਪਰਫਾਰਮ ਕਰਿਆ ਅੱਛਾ ਇਹ ਤਾਂ ਬਾਹਰੋਂ ਚੀਕਾ ਬੋਨਾ ਆਉਂਦਾ ਸੀ ਫਿਰ ਵੀ ਅਸਲੀ ਅੰਮਰ ਤੇ ਹਾਂ ਪੂੰਛੇ ਨਹੀਂ ਆਏ ਰਹੀਆ ਕਾਨੇ ਦੇ ਆਏ ਰਹੇ ਨੇ ਅੱਗ ਦੀ ਨਾਲੇ ਬਣਿਆ ਰਿਹਾ ਐਟੀਟਿਊਡ ਚ ਹਾਂ ਯਾਰ ਤੁਸੀਂ ਅੱਖਾਂ ਨਾਲ ਹੀ ਤੁਹਾਡੀਆਂ ਫੁੱਟੀਆਂ ਘੋੜੇ ਦਿਖਦੇ ਆ ਸਾਮਣੇ ਚਲੋ ਇੱਕ ਨੰਬਰ ਕੱਟ ਗਿਆ ਕੈਤਾ ਘੋੜਾ ਪਰ ਫਿਰ ਦੂਜੇ ਤੇ ਆ ਜਾਂਦਾ ਇੱਕ ਤਾਂ ਅਸੀਂ ਦੱਸਿਆ ਨੇ ਵੀ ਪੰਜਾਬ ਸਿੰਘਾ ਸਾਬਾ ਜਿਹਦਾ ਮੱਥਾ ਅੱਖਾਂ ਨਾਲੋਂ ਉੱਚਾ ਤੇ ਪੈਰ ਨੋਜ ਹੈ ਤੇ ਪਿਛਾੜਾ ਅਗਾੜੇ ਨਾਲੋਂ ਮੜਾ ਤੇ ਉਹਨਾਂ ਨੇ ਪੰਜਾਬ ਸ਼ਿੰਗਾਰ ਦੇ ਜੇ ਤੁਸੀਂ ਇਦਾਂ ਮੱਤ ਕੇ ਸਾਡਾ ਨੁਕਸਾਨ ਕਰੋਗੇ ਫਿਰ ਤੁਸੀਂ ਚੈਲੰਜ ਕਰਦੇ ਮੈਂ ਪੰਜਾਬ ਸ਼ਿੰਗਾਰ ਵੀ ਨਹੀਂ ਲਿਆਉਂਦਾ ਮੈਂ ਉਹ ਤੋਂ ਬਿਨਾਂ ਇੱਕ ਘੋੜਾ ਹੋਰ ਲਿਆਉਂਗਾ ਸਰਕਾਰੀ ਸ਼ੋਰ ਰੱਖ ਲਓ ਗੈਰੀ ਨੂੰ ਚੈਲੰਜ ਆ ਤੇਰੇ ਵੀ ਸਾਰੇ ਪੂਰੇ ਇੰਡੀਆ ਦੇ ਵੀ ਸਾਰੇ ਲੈ ਆਜੋ ਮੈਂ ਇਕੱਲੇ ਆਉਂਗਾ ਬਬੇ ਦਿਲ ਦੁਖੇ ਕਿੱਥੇ ਲੈ ਜਾ ਦਿਲ ਦੁਖਣਾ ਹੀ ਹੈ ਜੀ ਦਿਲ ਕਿਹਦਾ ਨਾ ਦੁਖੇ ਜਿਵੇਂ ਐ ਹੁੰਜਲਾਂ ਚ ਬਦਾਮ ਸ਼ਾਇਦ ਖਵਾਏ ਹੋ ਤੇ ਸੇਵਾ 29 ਘੰਟਿਆਂ ਬਾਅਦ ਘੋੜਾ ਖੁੱਲਿਆ ਜੀ ਖਰਖਰਾ ਮਾਰਨ ਲੱਗਿਆ ਨਾ 8 ਬੰਦੇ ਸੀਗੇ ਦਿਹਾੜੀ ਤੇ 1000 1000 ਰੁਪਏ ਦਿਹਾੜੀ ਤੇ ਦੋ ਲੱਗਦੇ ਹੀ ਦੁਆੜੀਆਂ ਦੋ ਲੱਗਦੇ 29 ਘੰਟੇ ਲਗਾਤਾਰ ਚੱਲੇ ਆ ਉਹ ਵੀ ਤਰਸ ਆ ਗਿਆ ਘੋੜੇ ਤੇ ਮੈਂ ਯਾਰ ਲਿਬੜ ਦਾ ਲਿਬੜ ਤੇ ਖੋਲੂ ਗਰੀ ਪੰਜਾਬ ਪੁੱਤ ਮੈਂ ਹਾਂ ਲਿਬੜੀ ਨਾ ਯਾਰ ਹੂੰ ਕੋੜਾ ਨਹੀਂ ਬੈਠਿਆ ਜੀ ਪੰਜ ਦਿਨ ਆ ਕੇ ਘੋੜਾ ਬੈਠਿਆ ਅੱਛਾ ਜਿਹੜੇ ਕਹਿੰਦੇ ਘੋੜਾ ਬਹਿੰਦਾ ਨਹੀਂ ਘੋੜੇ ਸਾਰੇ ਬਹਿੰਦੇ ਹੁੰਦੇ ਹੂੰ ਘੋੜੇ ਜਦੋਂ ਰਾਤ ਹੁੰਦੀ ਆ ਸਕੂਨ ਮਿਲਦਾ ਸਾਰੇ ਘੋੜੇ ਘੋੜੀਆਂ ਬਹਿਂਦੀਆਂ ਹੁੰਦੀਆਂ ਸੋ ਇੰਨੀਆਂ ਕਿ ਬੇਨਤੀਆਂ ਸੀ ਜੀ ਦੁਨੀਆ ਜਿਹੜੀ ਮੈਂ ਦੁਨੀਆ ਤੇ ਸਭ ਤੋਂ ਵੱਡੀ ਅਦਾਲਤ ਲੋਕ ਅਦਾਲਤ ਮੰਨਦਾ ਲੋਕਾਂ ਨੇ ਦੇਖੋ ਲੋਕਾਂ ਦਾ ਤਾਂ ਪਿਆਰ ਤੁਹਾਨੂੰ ਮਿਲਿਆ 100% ਲੋਕਾਂ ਨੇ ਬੜਾ ਸੋਸ਼ਲ ਮੀਡੀਆ ਤੇ ਗਾਹ ਪਾਤਾ 100% ਦੁਬਾਰਾ ਜਿਹੜੇ ਸਾਨੂੰ ਚੈਲੰਜ ਕਰਦੇ ਆ ਅਸੀਂ ਉਹ ਚੈਲੰਜ ਨੂੰ ਕਬੂਲ ਕਰਦੇ ਆ ਜੇ ਤਾਂ ਪੰਜਾਬ ਸ਼ਿੰਗਾਰ ਨਾਲ ਲੇਖਣਾ ਮੱਥਾ ਲਾਉਣਾ ਤਾਂ ਸੱਤੇ ਦੁਆਰੇ ਬੁਲਾ ਲਓ 20 ਲੱਖ ਰੁਪਏ ਖਰਚਾ ਕਰੂੰਗਾ ਮੈਂ ਲਿਆਓ ਸਾਵਾ